ਸਿੱਧ ਬਾਬਾ ਬਾਲਕ ਨਾਥ ਜੀ ਵੈਲਫੇਅਰ ਸੁਸਾਇਟੀ ਰੁੜਕਾ ਕਲਾਂ ਵੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਰੁੜਕਾ ਕਲਾਂ ਵਿਖੇ ਪੀਣ ਵਾਲੇ ਸਾਫ਼ ਪਾਣੀ ਦੀ ਸਹੂਲਤ ਲਈ ਇੱਕ ਵਾਟਰ ਕੂਲਰ ਭੇਟ ਕੀਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਸ਼੍ਰੀ ਵਿਸ਼ਵਾਮਿੱਤਰ ਤਿਵਾੜੀ ਜੀ ਨੇ ਦੱਸਿਆ ਕਿ ਸੁਸਾਇਟੀ ਦੇ ਪ੍ਰਧਾਨ ਸਰਦਾਰ ਸਤਨਾਮ ਸਿੰਘ ਸੰਧੂ ਜੀ ਵੱਲੋਂ ਆਪਣੀ ਸਤਿਕਾਰਯੋਗ ਮਾਤਾ ਬੀਬੀ ਹਰਬੰਸ ਕੌਰ ਸੰਧੂ ਜੀ, ਜੋ ਥੋੜਾ ਅਰਸਾ ਪਹਿਲਾਂ ਹੀ ਵਿਦੇਸ਼ ਵਿਖੇ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਅੰਤਮ ਅਰਦਾਸ ਮੌਕੇ ਉਹਨਾਂ ਵੱਲੋਂ ਸਕੂਲ ਦੀਆਂ ਬੱਚੀਆਂ ਦੇ ਪੀਣ ਵਾਲੇ ਪਾਣੀ ਲਈ ਇੱਕ ਵਾਟਰ ਕੂਲਰ ਦੇਣ ਦਾ ਵਾਅਦਾ ਕੀਤਾ ਗਿਆ ਸੀ, ਜਿਸ ਦੇ ਤਹਿਤ ਅੱਜ ਸਕੂਲ ਵਿਖੇ ਵਾਟਰ ਕੂਲਰ ਭੇਟ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਸ ਤੋਂ ਇਲਾਵਾ ਸੁਸਾਇਟੀ ਵੱਲੋਂ ਇਲਾਕਾ ਨਿਵਾਸੀਆਂ ਦੀ ਸਹੂਲਤ ਲਈ ਇੱਕ ਐਂਬੂਲੈਂਸ ਵੀ ਜਲਦੀ ਹੀ ਭੇਟ ਕੀਤੀ ਜਾ ਰਹੀ ਹੈ। ਇਸ ਮੌਕੇ ਤੇ ਸਰਬਜੀਤ ਕੌਰ, ਹਰਜਿੰਦਰ ਸਿੰਘ, ਗੁਰਮੇਲ ਸਿੰਘ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ।
ਮੈਨੂੰ ਇਹ ਗੱਲ ਦੱਸਦੇ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਜਿੱਦਣ ਸਾਡੇ ਬਹੁਤ ਹੀ ਸਤਿਕਾਰਯੋਗ ਬੀਬੀ ਹਰਬੰਸ ਕੌਰ ਜੀ ਸਵਰਗਵਾਸੀ, ਜਿਸ ਦਿਨ ਉਹਨਾਂ ਦਾ ਇੱਥੇ ਅੰਤਮ ਅਰਦਾਸ ਤੇ ਭੋਗ ਸੀ, ਉਸ ਦਿਨ ਸਾਡੇ ਸਿੱਧ ਬਾਬਾ ਬਾਲਕ ਨਾਥ ਵੈਲਫੇਅਰ ਸੁਸਾਇਟੀ ਦੇ ਜਿਹੜੇ ਪ੍ਰਧਾਨ ਮੇਰੇ ਵੀਰ ਸਤਨਾਮ ਸਿੰਘ ਜੀ ਸੰਧੂ ਪੱਪਾ ਕੈਨੇਡੀਅਨ, ਉਹਨਾਂ ਨੇ ਆਮ ਲੋਕਾਂ ਦੇ ਨਾਲ ਇਹ ਵਾਅਦਾ ਕੀਤਾ ਸੀ ਵੀ ਮੈਂ ਜਿਹੜੀਆਂ ਸਾਨੂੰ ਮੁਸ਼ਕਲਾਂ ਆ ਰਹੀਆਂ ਨੇ ਸਮਾਜ ਦੇ ਵਿੱਚ, ਖਾਸ ਕਰਕੇ ਸਕੂਲ ਦੇ ਬੱਚਿਆਂ ਦੇ ਵਾਸਤੇ, ਉਹਦੇ ਵਾਸਤੇ ਮੈਂ ਕੁਝ ਕਰਨਾ ਚਾਹੁੰਦਾ। ਤੇ ਉਸ ਵੇਲੇ ਟੀਚਰਸ ਵੱਲੋਂ ਇਹ ਇੱਕ ਆਪਣੀ ਇੱਕ ਮੁਸ਼ਕਲ ਦੱਸੀ ਗਈ ਸੀ ਵੀ ਬੱਚਿਆਂ ਨੂੰ ਪੀਣ ਵਾਲੇ ਪਾਣੀ ਦੀ ਜਿਹੜੀ ਬੜੀ ਮੁਸ਼ਕਲ ਆਉਂਦੀ ਆ। ਤੇ ਉਹਨਾਂ ਨੇ ਜਿੱਥੇ ਉਸ ਦਿਨ ਭੋਗ ਦੀਆਂ ਰਸਮਾਂ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਜਿਹੜੀਆਂ ਦੂਰ ਦੁਰਾਡੇ ਤੋਂ ਤੁਰ ਕੇ ਆਉਂਦੀਆਂ ਸੀਗੀਆਂ, ਉਹਨਾਂ ਵਾਸਤੇ ਉਹਨਾਂ ਨੇ ਸਾਈਕਲ ਜਿਹੜੇ ਆ ਉਹਨਾਂ ਬੱਚਿਆਂ ਨੂੰ ਡੋਨੇਟ ਕੀਤੇ ਸੀਗੇ। ਤੇ ਨਾਲ ਉਹਨਾਂ ਦੇ ਪਰਿਵਾਰ ਵੱਲੋਂ ਸਾਡੇ ਭੈਣ ਜੀ ਜਿਹੜੇ ਸਾਡੇ ਨਾਲ ਨੇ, ਸਰਬਜੀਤ ਕੌਰ ਜੀ ਸਮਰਾ ਔਰ ਸਾਡੇ ਭਾਬੀ ਦਲਜੀਤ ਕੌਰ ਜੀ, ਉਹਨਾਂ ਵੱਲੋਂ ਉਹਨਾਂ ਬੱਚਿਆਂ ਨੂੰ ਸੂਟ ਤੇ ਨਾਲ ਪੰਜ ਪੰਜ ਸੌ ਰੁਪਏ ਦੀ ਨਗਦ ਰਾਸ਼ੀ ਜਿਹੜੀ ਦੇ ਕੇ ਉਹਨਾਂ ਨੂੰ ਬੱਚਿਆਂ ਨੂੰ ਜਿਹੜਾ ਹੈ ਉਹਨਾਂ ਦਾ ਮਾਣ ਵਧਾਇਆ ਗਿਆ। ਤੇ ਉਸ ਤੋਂ ਬਾਅਦ ਸਾਡਾ ਇਹ ਮੰਗ ਜਿਹੜੀ ਚੱਲੀ ਆ ਰਹੀ ਸੀ ਤੇ ਉਹ ਅੱਜ ਜਿਹੜਾ ਵਾਟਰ ਕੂਲਰ ਆ ਉਹ ਅਸੀਂ ਉਹਨਾਂ ਬੱਚਿਆਂ ਨੂੰ ਸਮਰਪਿਤ ਕੀਤਾ, ਜਿਹੜਾ ਪ੍ਰਾਇਮਰੀ ਸਕੂਲ ਦੇ ਜਿਹੜੇ ਸੀ ਆਪਣੇ ਜਿਹੜੇ ਬੱਚੇ ਪ੍ਰਾਇਮਰੀ ਸਕੂਲ ਦੇ ਬੱਚੇ ਆ ਲੜਕੀਆਂ ਵਾਲੇ, ਉਹ ਸਕੂਲ ਦੇ ਵਿੱਚ ਜਿਹੜਾ ਆ ਉਸ ਜਿਹੜਾ ਬੀਬੀ ਹਰਬੰਸ ਕੌਰ ਜੀ ਦੀ ਮਿੱਠੀ ਯਾਦ ਦੇ ਵਿੱਚ ਸਿੱਧ ਬਾਬਾ ਬਾਲਕ ਨਾਥ ਵੈਲਫੇਅਰ ਸੁਸਾਇਟੀ ਦੇ ਵੱਲੋਂ ਮੇਰੇ ਵੀਰ ਸਤਨਾਮ ਸਿੰਘ ਜੀ ਸੰਧੂ ਪੱਪਾ ਕੈਨੇਡੀਅਨ, ਉਹਨਾਂ ਵੱਲੋਂ ਜਿਹੜਾ ਉਹ ਕੂਲਰ ਜਿਹੜਾ ਆ ਉਹ ਅਸੀਂ ਆ ਸਕੂਲ ਦੇ ਬੱਚਿਆਂ ਨੂੰ ਸਮਰਪਿਤ ਕੀਤਾ, ਤਾਂ ਕਿ ਜਿਹੜੇ ਗਰਮੀਆਂ ਦੇ ਸੀਜ਼ਨ ਦੇ ਵਿੱਚ ਉਹਨਾਂ ਬੱਚਿਆਂ ਨੂੰ ਪਾਣੀ ਦੀ ਜਿਹੜੀ ਮੁਸ਼ਕਲ ਆ ਉਹਦਾ ਜਿਹੜਾ ਆ ਉਹਨਾਂ ਦਾ ਜਿਹੜਾ ਹੱਲ ਹੋ ਸਕੇ। ਇਹ ਖੁਸ਼ੀ ਵਾਲੀ ਗੱਲ ਆ ਵੀ ਜਿਹੜੀਆਂ ਵੀ ਗੱਲਾਂ ਉਹਨਾਂ ਨੇ ਲੋਕਾਂ ਦੇ ਵਿੱਚ ਸਾਂਝੀਆਂ ਕੀਤੀਆਂ ਸੀ, ਉਹਦੇ ਵਿੱਚ ਸਾਡੀ ਇੱਕ ਗੱਲ ਜਿਹੜੀ ਆ ਉਹ ਚੱਲੀ ਆ ਰਹੀ ਆ ਵੀ ਜਿਹੜੀ ਐਂਬੂਲੈਂਸ ਆ ਜਿਹੜੀ ਆਮ ਲੋਕਾਂ ਦੇ ਵਾਸਤੇ, ਇਹ ਨਹੀਂ ਵੀ ਸਾਡੇ ਪਿੰਡ ਦੇ ਲਈ ਬਲਕਿ ਦੂਰ ਦੁਰਾਡੇ ਦੇ ਵੀ ਕਿਸੇ ਬੰਦੇ ਨੂੰ ਮ- ਕਿਸੇ ਕੋਈ ਟਾਈਮ ਇੱਦਾਂ ਦਾ ਮਾੜਾ ਟਾਈਮ ਆਉਂਦਾ ਜਿਹਦੇ ਵਿੱਚ ਉਹਨੂੰ ਆਪਣੇ ਮਰੀਜ਼ ਨੂੰ ਲਿਜਾਣ ਵਾਸਤੇ ਐਂਬੂਲੈਂਸ ਦੀ ਲੋੜ ਹੋਊਗੀ, ਉਹ ਐਂਬੂਲੈਂਸ ਜਿਹੜੀ ਆ ਉਹ ਅਸੀਂ ਬਹੁਤ ਜਲਦੀ ਜਿਹੜੀ ਆ ਆਪਣੀ ਸੁਸਾਇਟੀ ਦੇ ਵੱਲੋਂ ਜਿਹੜੀ ਆ ਬੀਬੀ ਹਰਬੰਸ ਕੌਰ ਉਹਨਾਂ ਦੀ ਜਿਹੜੀ ਯਾਦ ਦੇ ਵਿੱਚ ਉਹ ਸੁਸਾਇਟੀ ਅਸੀਂ ਸ਼ੁਰੂ ਕੀਤੀ ਆ, ਉਹਨਾਂ ਵੱਲੋਂ ਜਿਹੜੀ ਐਂਬੂਲੈਂਸ ਆ, ਉਹ ਵੀ ਬਹੁਤ ਜਲਦੀ ਅਸੀਂ ਲੋਕਾਂ ਨੂੰ ਸਮਰਪਿਤ ਕਰਾਂਗੇ। ਤਾਂ ਔਰ ਇਹਦੇ ਨਾਲ ਹੀ ਮੈਂ ਆਪਣੇ ਵੀਰ ਦਵਿੰਦਰ ਸਿੰਘ ਜੀ ਖਾਲਸਾ, ਜਿਹੜੇ Mera Maan Mera Pind ਸਾਡੀ ਹਰ ਜਿਹੜੀ ਖਬਰ ਆ ਉਹ ਆਮ ਲੋਕਾਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਸਾਂਝੀ ਕਰਦੇ ਆ, ਉਹਨਾਂ ਦਾ ਵੀ ਅੱਜ ਦੇ ਇਸ ਸਮੇਂ ਉੱਤੇ ਮੈਂ ਉਹਨਾਂ ਨੂੰ ਜੀ ਆਇਆਂ ਆਖਦਾ ਔਰ ਧੰਨਵਾਦ ਕਰਦਾ ਕਿ ਇਸੇ ਤਰ੍ਹਾਂ ਲੋਕਾਂ ਵਿੱਚ ਸਾਡੀਆਂ ਜਿਹੜੀਆਂ ਖਬਰਾਂ ਆ ਉਹ ਸਾਂਝੀਆਂ ਕਰਦੇ ਰਹਿਣ। ਤੇ ਮੈਂ ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਕਰਦਾ ਕਿ ਤੁਸੀਂ ਸਾਡੀ ਸੁਸਾਇਟੀ ਨੂੰ ਇਸੇ ਤਰ੍ਹਾਂ ਜਿਹੜਾ ਮਾਣ ਦਿੰਦੇ ਰਹੋਗੇ। ਧੰਨਵਾਦ।